ਪੰਜਾਬ ਦੀ ਸਰਕਾਰ ਸੱਤਾ ਦੇ ਨਸ਼ੇ ਵਿੱਚ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਦੇ ਬੁੱਤਾਂ ਦੀ ਬੇਅਦਬੀ ਕਰ ਰਹੀ ਹੈ। ਉਹਦੇ ਵਿਰੋਧ ਦੇ ਵਿੱਚ ਅੱਜ ਅਸੀਂ ਧਰਨਾ ਪ੍ਰਦਰਸ਼ਨ ਬਨੂੜ ਦੇ ਵਿੱਚ ਰੱਖਿਆ। ਪਿੰਡ ਕਲੋਲੀ 'ਚ ਜਿਹੜਾ ਡਾਕਟਰ ਅੰਬੇਡਕਰ ਜੀ ਦੇ ਬੁੱਤ ਨੂੰ ਉਖਾੜਨਾ ਔਰ ਫਿਰ ਉਹਨੂੰ ਘਸੀਟ ਕੇ ਲਿਜਾਣਾ ਪੁਲਿਸ ਵੱਲੋਂ, ਤੋਂ ਬਹੁਜਨ ਸਮਾਜ ਪਾਰਟੀ ਇਹਦੀ ਨਿੰਦਾ ਕਰਦੀ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਐਸਐਚਓ ਬੁੱਤ ਨੂੰ ਘਸੀਟ ਕੇ ਲਿਜਾਇਆ, ਉਹਨੂੰ ਮੁਅੱਤਲ ਕੀਤਾ ਜਾਵੇ, ਸਸਪੈਂਡ ਕੀਤਾ ਜਾਵੇ ਔਰ ਦੋਸ਼ੀਆਂ ਦੇ ਵਿਰੁੱਧ ਕਾਰਵਾਈ ਹੋਵੇ ਔਰ ਡਾਕਟਰ ਅੰਬੇਡਕਰ ਜੀ ਦਾ ਬੁੱਤ ਉੱਥੇ ਸਥਾਪਿਤ ਕੀਤਾ ਜਾਵੇ।
ਸਰ, ਸਤਾਈ ਦੀ ਕਿੰਨੀ ਕੁ ਤਿਆਰੀ ਕੀਤੀ ਜਾ ਰਹੀ ਹੈ ਹੁਣ?
ਦੇਖੋ, ਸਤਾਈ ਦੇ ਵਿੱਚ ਸਮਝੋ ਆਪ ਗਈ ਔਰ ਬਸਪਾ ਆਈ। ਬੜੀ ਤਿਆਰੀ ਅਸੀਂ ਪੰਜਾਬ ਸੰਭਾਲੋ ਮੁਹਿੰਮ ਚਲਾਈ ਹੈ ਪੰਦਰਾਂ ਮਾਰਚ ਤੋਂ। ਕਿਉਂ ਪੰਜਾਬ ਸੰਭਾਲੋ ਮੁਹਿੰਮ ਚਲਾਈ? ਕਿਉਂਕਿ ਪੰਜਾਬ ਦੇ ਅੰਦਰ ਅਸੀਂ ਇਹ ਦੇਖਿਆ ਕਿ ਦੋ ਲੱਖ ਦੇ ਕਰੀਬ ਨੌਜਵਾਨ ਚਿੱਟੇ ਨੇ ਖਾ ਲਏ। ਪੰਜਾਬ ਦੀ ਸਰਕਾਰ ਮੌਜੂਦਾ, ਇਸ ਤੋਂ ਪਹਿਲਾਂ ਕਾਂਗਰਸ ਦੀ, ਉਸ ਤੋਂ ਪਹਿਲਾਂ ਅਕਾਲੀ ਬੀਜੇਪੀ ਦੀ ਔਰ ਮੌਜੂਦਾ ਬੀਜੇਪੀ ਦਿੱਲੀ ਦੀ ਸਰਕਾਰ ਡਰੱਗ ਮਾਫੀਏ ਦਾ ਨੈਟਵਰਕ ਤੋੜਨ 'ਚ ਫੇਲ ਹੋ ਗਏ। ਕਿਆ ਕਾਰਨ ਹੈ ਕਿ ਡਰੱਗ ਮਾਫੀਏ ਦਾ ਨੈਟਵਰਕ ਨਹੀਂ ਟੁੱਟ ਰਿਹਾ? ਕਿਉਂਕਿ ਪੁਲਿਸ, ਪੋਲੀਟੀਸ਼ਨ ਔਰ ਡਰੱਗ ਮਾਫੀਆ, ਇਹਨਾਂ ਦਾ ਗੱਠਜੋੜ। ਤੋਂ ਬਹੁਜਨ ਸਮਾਜ ਪਾਰਟੀ ਪੰਜਾਬੀਆਂ ਨੂੰ ਅਪੀਲ ਕਰ ਰਹੀ ਹੈ ਕਿ ਤੁਸੀਂ ਪੰਜਾਬ ਸੰਭਾਲੋ ਮੁਹਿੰਮ ਨੂੰ ਅਸ਼ੀਰਵਾਦ ਦਿਓ। ਇਹ ਮਾਵਾਂ ਦੇ ਪੁੱਤ ਬਚਾਉਣ ਦੀ ਮੁਹਿੰਮ ਹੈ, ਇਹ ਧੀਆਂ ਦੇ ਸੁਹਾਗ ਬਚਾਉਣ ਦੀ ਮੁਹਿੰਮ ਹੈ, ਭੈਣਾਂ ਦੇ ਭਰਾ ਬਚਾਉਣ ਦੀ ਮੁਹਿੰਮ ਹੈ। ਅਸੀਂ ਇਸ ਗੱਠਜੋੜ ਨੂੰ ਤੋੜਾਂਗੇ ਔਰ ਪੰਜਾਬ ਨੂੰ ਨਸ਼ਿਆਂ ਦੇ ਗ੍ਰਿਫਤ ਚੋਂ ਆਜ਼ਾਦ ਕਰਾਵਾਂਗੇ ਔਰ ਪੰਜਾਬ ਦੇ ਨੌਜਵਾਨਾਂ ਲਈ ਰੁਜ਼ਗਾਰ ਦੇ ਮੌਕੇ ਪੈਦਾ ਕਰਾਂਗੇ। ਪੰਜਾਬ ਦੇ ਨੌਜਵਾਨ ਪ੍ਰਵਾਸ ਕਰ ਰਹੇ ਆ, ਈਵਨ ਰਸ਼ੀਆ ਦੀ ਫੌਜ ਦੇ ਵਿੱਚ ਭਰਤੀ ਕਰ ਕਰਕੇ ਮਾਰੇ ਜਾ ਰਹੇ ਆ।
ਪੰਜਾਬੀ ਪੰਜਾਬੀਆਂ ਦੇ ਪੰਜਾਬੀ ਪੁੱਤ ਕਦੋਂ ਤੱਕ ਮਰਦੇ ਰਹਿਣਗੇ ਵਿਦੇਸ਼ਾਂ ਵਿੱਚ ਜਾ ਕੇ? ਇੱਕ ਲੱਖ ਤੋਂ ਜ਼ਿਆਦਾ ਵਿਦੇਸ਼ਾਂ ਦੀਆਂ ਜੇਲ੍ਹਾਂ ਵਿੱਚ ਬੈਠੇ ਆ। ਦਿੱਲੀ ਦੀ ਸਰਕਾਰ ਚੁੱਪ, ਪੰਜਾਬ ਦੀ ਸਰਕਾਰ ਚੁੱਪ। ਅਨੇਕਾਂ ਬੱਚੇ ਜੰਗਲਾਂ ਰਾਹੀਂ ਵਿਦੇਸ਼ਾਂ ਨੂੰ ਰੁਜ਼ਗਾਰ ਦੀ ਭਾਲ 'ਚ ਜਾ ਰਹੇ ਆ। ਉਹ ਉਹ ਆਪਣੇ ਡੈਸਟੀਨੇਸ਼ਨਾਂ ਤੇ ਪਹੁੰਚਦੇ ਨਹੀਂ, ਜੰਗਲਾਂ 'ਚ ਮੁੱਕ ਜਾਂਦੇ ਆ, ਕਿਸ਼ਤੀਆਂ ਡੁੱਬ ਜਾਂਦੀਆਂ, ਸੰਗਲਾਂ ਨਾਲ ਬੰਨ੍ਹ ਕੇ ਉਹ ਵਾਪਸ ਛੱਡ ਕੇ ਜਾ ਰਹੇ ਆ।
ਮੇਰੇ ਮਾੜਾ ਬੰਦ।
ਤੋਂ ਇੱਕ ਤਾਂ ਬੇਰੁਜ਼ਗਾਰੀ ਪੰਜਾਬ ਦੇ ਅੰਦਰ, ਬਹੁਜਨ ਸਮਾਜ ਪਾਰਟੀ ਨੇ ਪੰਜਾਬ ਸੰਭਾਲੋ ਮੁਹਿੰਮ 'ਚ ਇਹ ਸ਼ਾਮਲ ਕੀਤਾ ਕਿ ਅਸੀਂ ਪੰਜਾਬ ਦੀ ਜਵਾਨੀ ਲਈ ਰੁਜ਼ਗਾਰ ਦੇ ਮੌਕੇ ਇੱਥੇ ਪੈਦਾ ਕਰਾਂਗੇ। ਔਰ ਪੰਜਾਬ 'ਚ ਜਿਹੜਾ ਇਹਨਾਂ ਦਾ ਐਜੂਕੇਸ਼ਨ ਰੈਵੋਲੂਸ਼ਨ ਸੀ, ਉਹ ਫੇਲ ਹੋਇਆ। ਮੁਫਤ ਅਤੇ ਲਾਜ਼ਮੀ ਸਿੱਖਿਆ ਦਾ ਕਾਨੂੰਨ ਦੋ ਹਜ਼ਾਰ ਨੌਂ 'ਚ ਬਣਿਆ, ਜਿਹਦੇ ਤਹਿਤ ਹਰੇਕ ਗਰੀਬ ਦਾ ਬੱਚਾ ਜਿੰਨੇ ਸਰਕਾਰੀ ਸਕੂਲ 'ਚ ਦਾਖਲ ਹੋਏ, ਉਹਦੇ ਪੱਚੀ ਪਰਸੈਂਟ ਬੱਚੇ ਪ੍ਰਾਈਵੇਟ ਸਕੂਲਾਂ 'ਚ ਮੁਫਤ ਪੜ੍ਹ ਸਕਦੇ। ਸੋਲਾਂ ਸਾਲ ਦਾ ਕਾਨੂੰਨ ਬਣ ਗਿਆ ਦੋ ਹਜ਼ਾਰ ਨੌਂ ਦਾ। ਚਾਰ ਮੁੱਖ ਮੰਤਰੀ ਹੋਏ, ਬਾਦਲ ਸਾਹਿਬ, ਅਮਰਿੰਦਰ ਸਾਹਿਬ, ਚੰਨੀ ਸਾਹਿਬ, ਭਗਵੰਤ ਮਾਨ ਸਾਹਿਬ। ਚਾਰੇ ਮੁੱਖ ਮੰਤਰੀਆਂ ਨੇ ਐਜੂਕੇਸ਼ਨ ਮਾਫੀਆ ਦੇ ਦਬਾਅ ਥੱਲੇ ਉੱਤੇ ਸਾਈਨ ਨਹੀਂ ਕੀਤੇ। ਗਿਆਰਾਂ ਲੱਖ ਗਰੀਬਾਂ ਦੇ ਬੱਚਿਆਂ ਦਾ ਭਵਿੱਖ ਧੁੰਦਲਾ ਕੀਤਾ, ਚਾਹੇ ਗਰੀਬ ਕਿਸਾਨ, ਗਰੀਬ ਦੁਕਾਨਦਾਰ, ਦਲਿਤ, ਪਛੜਾ, ਉਹ ਇਹਨਾਂ ਨੇ ਲਾਗੂ ਨਹੀਂ ਕੀਤਾ। ਅਸੀਂ ਪੰਜਾਬ ਸੰਭਾਲੋ ਮੁਹਿੰਮ 'ਚ ਕਿਹਾ ਕਿ ਜਿਹੜਾ ਕਾਨੂੰਨ ਸੋਲਾਂ ਸਾਲ 'ਚ ਲਾਗੂ ਨਹੀਂ ਕੀਤਾ, ਸੋਲਾਂ ਮਿੰਟਾਂ 'ਚ ਲਾਗੂ ਕਰੂਗੀ B S P. ਔਰ ਸਕੂਲਾਂ 'ਚ ਅਧਿਆਪਕ ਹੈ ਨਹੀਂ, ਪੰਜਾਹ ਪਰਸੈਂਟ ਪੰਤਾਲੀ ਪਰਸੈਂਟ ਖਾਲੀ ਪੋਸਟਾਂ। ਨੌਜਵਾਨ ਰੁਜ਼ਗਾਰ ਜਦ ਮੰਗਦੇ, ਉਹਨਾਂ ਦੇ ਵਾਲ ਨੋਚੇ ਜਾਂਦੇ, ਧੀਆਂ ਦੇ ਕੱਪੜੇ ਪਾੜ ਦਿੱਤੇ ਜਾਂਦੇ, ਪੁਲਿਸ ਕੁੱਟਦੀ ਆ, ਘਸੀਟਦੀ ਆ, ਆਵਾਜ਼ ਨੂੰ ਦਬਾਉਂਦੀ ਆ। ਤੁਸੀਂ ਦੇਖੋ, ਪੱਤਰਕਾਰਾਂ ਤੇ ਮੁਕੱਦਮੇ ਦਰਜ ਕਰ ਦਿੱਤੇ। ਕਸੂਰ ਕੀ ਆ ਕਿ ਹੈਲੀਕਾਪਟਰ ਤੁਹਾਡੀ ਗੈਰ ਹਾਜ਼ਰੀ 'ਚ ਕਿੰਨ ਚਲਾ ਲਿਆ? ਜੇ ਨਹੀਂ ਕਿਸੇ ਨੇ ਚਲਾਇਆ, ਦੱਸਦੇ ਨਹੀਂ ਚਲਾਇਆ। ਜੇ ਮਿਸਯੂਜ਼ ਹੋ ਗਿਆ ਤਾਂ ਗਲਤੀ ਮੰਨ ਲਓ, ਭਾਈ ਮਿਸਯੂਜ਼ ਹੋ ਗਿਆ, ਅੱਗੇ ਨੂੰ ਸਤਰਕ ਰਹੂੰਗਾ। ਪਰ ਜਿਨ੍ਹਾਂ ਨੇ ਸਵਾਲ ਉਠਾਏ, ਉਹਨਾਂ ਤੇ ਮੁਕੱਦਮਾ। ਹਰ ਆਜ਼ਾਦ ਆਵਾਜ਼ ਨੂੰ ਦਬਾਉਣ ਲਈ ਇਹ ਤਾਨਾਸ਼ਾਹ ਲੱਗਿਆ ਹੋਇਆ। ਬਹੁਜਨ ਸਮਾਜ ਪਾਰਟੀ ਪੰਜਾਬ ਦੇ ਅੰਦਰ ਸਿਹਤ ਕ੍ਰਾਂਤੀ, ਇਹ ਕਹਿੰਦੇ ਅਸੀਂ ਸਿਹਤ ਕ੍ਰਾਂਤੀ ਕਰ ਦਿੱਤੀ ਜੀ। ਜਦੋਂ ਭਗਵੰਤ ਮਾਨ ਜੀ ਬਿਮਾਰ ਹੁੰਦੇ ਆ, ਪ੍ਰਾਈਵੇਟ ਹਸਪਤਾਲ 'ਚ ਦਾਖਲ ਹੁੰਦੇ ਆ, ਕਿਹੜੀ ਐਸੀ ਗੰਭੀਰ ਬਿਮਾਰੀ ਆ ਕਿ ਇਹਨਾਂ ਦਾ ਕਿਸੇ ਸਰਕਾਰੀ ਮੈਡੀਕਲ ਕਾਲਜ 'ਚ ਇਲਾਜ ਹੈ ਨਹੀਂ, ਕਿਸੇ ਸਰਕਾਰੀ ਹਸਪਤਾਲ 'ਚ ਇਲਾਜ ਹੈ ਨਹੀਂ?
ਮਾਈਕ ਫੜ ਯਾਰ, ਮਾਈਕ ਮਾਈਕ ਫੜ ਬੰਦੇ ਦੇ ਵਾਲੇ ਜੀ।
ਇਹ ਭਗਵੰਤ ਮਾਨ ਜੀ ਜਨਤਕ ਕਰਨ, ਜਨਤਕ ਕਰਨ ਕਿ ਕੀ ਕਾਰਨ ਹੈ, ਕੀ ਕਾਰਨ ਹੈ। ਤੋ ਇਸ ਕਰਕੇ ਬਹੁਜਨ ਸਮਾਜ ਪਾਰਟੀ ਦਾ ਕਹਿਣਾ, ਹੁਣ ਮਨਰੇਗਾ ਤੋਂ ਜਿਹੜੀ ਆ ਉਹ ਰੁਜ਼ਗਾਰ ਖੋਹ ਲਿਆ ਕੇਂਦਰ ਸਰਕਾਰ ਨੇ, ਔਰ ਪੰਜਾਬ ਸਰਕਾਰ ਇੰਨੇ ਜੋਗੀ ਹੈ ਨਹੀਂ ਕਿ ਚਾਲੀ ਪਰਸੈਂਟ ਪਾਵੇ, ਕਿਉਂਕਿ ਇਹ ਤਾਂ ਕਰਜ਼ਾ ਲੈ ਕੇ ਤਨਖਾਹਾਂ ਦਿੰਦੇ ਆ, ਕਰਜ਼ਾ ਲੈ ਕੇ ਕਰਜ਼ੇ ਦੀਆਂ ਕਿਸ਼ਤਾਂ ਮੋੜਦੇ ਆ। ਇਹ ਕਹਿੰਦੇ ਸੀ ਅਸੀਂ ਪੰਜਾਬ ਕਰਜ਼ਾ ਮੁਕਤ ਕਰ ਦੇਣਾ। ਗੈਂਗਸਟਰਵਾਦ ਇੰਨਾ ਵੱਧ ਗਿਆ ਕਿ ਹਜ਼ਾਰਾਂ ਲੋਕਾਂ ਦੇ ਵਿੱਚ ਆ ਕੇ ਦਸ ਗੋਲੀਆਂ ਨੂੰ ਮੁੰਡੇ ਤੇ ਮਾਰ ਕੇ ਉੱਥੋਂ ਆਰਾਮ ਨਾਲ ਚਲੇ ਗਏ। ਉੱਥੇ ਆਈਜੀ ਰੈਂਕ ਦਾ ਕਹਿੰਦੇ ਅਧਿਕਾਰੀ ਵੀ ਸ਼ਾਇਦ ਮੌਜੂਦ ਸੀਗਾ। ਤਾਂ ਕਿਆ ਕਿਡਨੈਪਿੰਗ, ਸਨੈਚਿੰਗ, ਮਰਡਰ, ਥ੍ਰੈਟਨਿੰਗ ਤੋਂ ਇਹ ਜਿਹੜੀਆਂ ਧਮਕੀਆਂ ਗੈਂਗਸਟਰਾਂ ਦੀਆਂ ਤੋਂ ਬਹੁਜਨ ਸਮਾਜ ਪਾਰਟੀ ਇਸ ਕਰਕੇ ਇਸ ਸਿੱਟੇ ਤੇ ਪਹੁੰਚੀ ਆ ਕਿ ਹੁਣ ਤੱਕ ਦੇ ਰਾਜ ਕਰਨ ਵਾਲੀਆਂ ਧਿਰਾਂ, ਆਮ ਪਾਰਟੀ, ਕਾਂਗਰਸ, ਅਕਾਲੀ, ਬੀਜੇਪੀ, ਇਹਨਾਂ ਨੇ ਪੰਜਾਬ ਬਰਬਾਦ ਕਰ ਦਿੱਤਾ। ਮੈਂ ਇਸ ਕਰਕੇ ਪੰਜਾਬੀਆਂ ਨੂੰ ਸੱਦਾ ਦਿੰਦਾ ਕਿ ਸਤਾਈ ਦਾ ਇਲੈਕਸ਼ਨ ਰਿਲੇਸ਼ਨ ਬਚਾਉਣ ਲਈ ਨਾ ਲੜਿਓ, ਜਨਰੇਸ਼ਨ ਬਚਾਉਣ ਲਈ ਲੜਿਓ। ਬਹੁਜਨ ਸਮਾਜ ਪਾਰਟੀ ਇਸ ਬਦਹਾਲ ਪੰਜਾਬ ਨੂੰ ਖੁਸ਼ਹਾਲ ਬਣਾਉਣ ਲਈ ਪੰਜਾਬ ਸੰਭਾਲੋ ਮੁਹਿੰਮ ਚਲਾ ਰਹੀ ਹੈ।